ਦਿਲ ਖੁਸ਼ ਕਰਤਾ ਗਾਂਧੀ ਬਾਈ ਨੇ ਪੂਰੀ ਓਕੇ ਦੀ ਵੀਡੀਓ। ਮੈਂ ਕਹਿੰਦਾ ਮੂਵੀ ਬਹੁਤ ਘੈਂਟ ਸੀ ਜ਼ਿਆਦਾ ਜੀ।
ਹਾਂਜੀ, Thank you.
ਹਾਂ।
ਫਿਲਮ ਹੈ।
ਬਹੁਤ ਸੋਹਣੀ ਫਿਲਮ ਆ ਵੀਰੇ, ਐਕਟਿੰਗ ਸਾਰਿਆਂ ਦੀ ਬਹੁਤ ਸੋਹਣੀ ਆ ਤੇ ਸਾਰਿਆਂ ਦੀ ਐਕਟਿੰਗ ਬਹੁਤ ਸੋਹਣੀ ਲੱਗੀ ਵੀਰੇ।
ਅੱਛਾ, ਹਾਂਜੀ ਵੀਰ, ਕਿਸ ਤਰ੍ਹਾਂ ਲੱਗੀ ਜੀ ਮੂਵੀ?
ਬਹੁਤ ਵਧੀਆ ਲੱਗੀ ਜੀ, ਬਹੁਤ ਐਨ ਵਧੀਆ ਘੈਂਟ ਸੀਗੀ ਜੀ ਫਿਲਮ।
ਕਿੱਥੋਂ ਆਏ ਤੁਸੀਂ ਜੀ?
ਨਾਭੇ ਤੋਂ
ਅਸੀਂ ਅਸੀਂ ਨਾਭੇ ਤੋਂ ਜੀ।
ਅੱਛਾ, ਖਾਸ ਇਹਦੇ ਵਿੱਚ ਕੀ ਲੱਗਿਆ, ਕਿਉਂਕਿ ਪਹਿਲੀ ਵਾਰ ਗੁੱਗੂ ਗਿੱਲ ਤੇ ਦੇਵ ਖਰੌੜ ਇਕੱਠੇ ਆ ਰਹੇ ਨੇ?
ਇਹ 'ਚ ਬਹੁਤ ਸੋਹਣੀ ਸੀਗੀ, ਇਹ ਭਰਾਵਾਂ ਦਾ ਪਿਆਰ ਬਹੁਤ ਦੱਸਿਆ ਹੋਇਆ ਜੀ ਇਹ 'ਚ।
ਬਹੁਤ ਸੋਹਣੀ ਹੈ ਫਿਲਮ ਭਾਜੀ। ਮਤਲਬ
ਅੱਛਾ,
ਹਾਂਜੀ ਹਾਂਜੀ।
ਠੀਕ ਹੈ, ਫਸਟ ਸ਼ੋਅ ਦੇਖਣ ਆਏ ਹਾਂ ਜੀ।
ਹਾਂਜੀ ਹਾਂਜੀ।
ਫਸਟ ਸ਼ੋਅ ਹੈ।
ਅੱਛਾ ਭਾਜੀ, ਕੋਈ ਐਸੇ ਇਹਦੇ ਵਿੱਚ ਸੀਨ ਹੈਗਾ ਜਦੋਂ ਇਮੋਸ਼ਨਲ ਹੁੰਦਾ ਬੰਦਾ?
ਮਾਂ ਕਰਕੇ ਹੁੰਦਾ, ਮਾਂ ਦੀ ਮਮਤਾ ਜ਼ਿਆਦਾ ਥੋੜ੍ਹੀ ਜਿਹੀ ਬੰਦੇ ਨੂੰ, ਉਹਦੇ ਕਰਕੇ।
ਅੱਛਾ,
ਬਾਕੀ ਸਾਰੀ ਫਿਲਮ ਸੋਹਣੀ ਆ ਸ਼ੁਰੂ ਤੋਂ ਐਂਡ ਤੱਕ।
ਠੀਕ। ਅੱਛਾ, ਖਾਸ ਪਲ ਕੀ ਰਹੇ ਫਿਲਮ ਦੇ ਵਿੱਚ?
ਬਹੁਤ ਸੋਹਣੀ ਫਿਲਮ।
ਗੁੱਗੂ ਗਿੱਲ ਹੈ, ਦੇਵ ਖਰੌੜ ਪਹਿਲੀ ਵਾਰ ਨੇ।
ਹਾਂਜੀ ਹਾਂਜੀ, ਸਾਰੇ ਹੀ ਵਧੀਆ ਸੀ। ਗੁੱਗੂ ਗਿੱਲ ਦੀ ਵੀ ਐਕਟਿੰਗ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਕਿੰਨੀ ਸੋਹਣੀ ਹੈ, ਤੇ ਦੇਵ ਖਰੋੜ ਦੀ ਤਾਂ ਹਮੇਸ਼ਾ ਫਿਲਮ ਦੇਖਣ ਆਉਣੇ ਆ।
ਕਿੱਥੋਂ ਆਏ ਤੁਸੀਂ ਜੀ?
ਮੇਰਾ ਪਿੰਡ ਲਾਗੇ ਹੀ ਇੱਥੇ ਲੱਭੈੜੀ ਵੀਰੇ।
ਓਕੇ।
ਉਹ ਵੀ ਬਹੁਤ ਵਧੀਆ ਜੀ, ਐਨ ਪੂਰਾ ਐਕਸ਼ਨ ਸੀਨ ਸੀਗਾ।
ਅੱਛਾ ਅੱਛਾ, ਦੇਵ ਖਰੌੜ ਤੇ ਗੁੱਗੂ ਗਿੱਲ।
ਤੇ ਮੈਂ ਕਹਿੰਦਾ ਬਹੁਤ ਵਧੀਆ ਜੀ, ਐਨ ਪੂਰੀ।
ਵਧੀਆ, ਬਹੁਤ ਵਧੀਆ। ਟੂ ਦੀ ਵੇਟਿੰਗ ਕਰਾਂਗੇ।
ਬਹੁਤ ਖੂਬ ਨਜ਼ਾਰਾ ਪੂਰਾ ਆਇਆ।
ਅੱਛਾ, ਗੁੱਗੂ ਗਿੱਲ ਤੇ ਦੇਵ ਖਰੌੜ ਪਹਿਲੀ ਵਾਰ ਸੀਗੇ ਇਕੱਠੇ।
ਹਾਂ ਜੀ ਹਾਂ। ਹਾਂ ਜੀ ਹਾਂ ਹਾਂ, ਬਹੁਤ ਜ਼ਿਆਦਾ ਵਧੀਆ, ਬਹੁਤ ਘੈਂਟ ਸੀ ਜੀ।
ਹਾਂਜੀ ਦੋਸਤੋ, ਦਰਸ਼ਕੋ, ਸਤਿ ਸ਼੍ਰੀ ਅਕਾਲ। Majhail ਮੂਵੀ ਅੱਜ ਦੇਖੀ ਤੇ ਕਿਸ ਤਰ੍ਹਾਂ ਦੀ ਲੱਗੀ, ਕਿਸ ਤਰ੍ਹਾਂ ਦਾ Review ਆ, ਕੀ ਖਾਸ ਹੈ, ਕਿਸ ਤਰ੍ਹਾਂ ਦੇ ਦਰਸ਼ਕ ਇਸ ਨੂੰ ਦੇਖਣ ਆਉਂਦੇ ਨੇ ਜਾਂ ਦੇਖਣ ਆਉਣਗੇ, ਤੇ ਆਖਿਰ ਇਸ ਮੂਵੀ 'ਚ ਖਾਸ ਕੀ ਕੀ ਚੀਜ਼ਾਂ ਨੇ, ਔਰ ਜੇਕਰ ਕੋਈ ਕਮੀ ਹੈ ਜਾਂ ਫਿਰ ਕਿੱਥੇ ਇਹਦੇ ਵਿੱਚ ਘਾਟ ਕਹਿ ਸਕਦੇ ਹਾਂ, ਕੋਈ ਕਮੀ ਕਹਿ ਸਕਦੇ ਹਾਂ, ਡਿਟੇਲ 'ਚ ਪੂਰੀ ਗੱਲਬਾਤ ਕਰਦੇ ਹਾਂ ਜੀ। ਮੂਵੀ ਕਿਉਂਕਿ ਜਦੋਂ ਪੋਸਟਰ ਦੇਖਦੇ ਹਾਂ ਤਾਂ ਪੋਸਟਰ ਤੇ ਦੇਵ ਖਰੌੜ, ਗੁੱਗੂ ਗਿੱਲ, Roopi Gill ਇਹ ਮੇਨ ਕਿਰਦਾਰ ਨੇ। ਧੀਰਜ ਕੁਮਾਰ, Hobby Dhaliwal ਤੇ ਇੱਕ ਛੁਪਿਆ ਇੱਕ ਸਰਪ੍ਰਾਈਜ਼ ਹੈ ਜੀ ਅਦਾਕਾਰੀ 'ਚ। ਜਦੋਂ ਇਸ ਫਿਲਮ ਨੂੰ ਦੇਖਦੇ ਹੋ, ਸਰਪ੍ਰਾਈਜ਼ ਦਾ ਨਾਮ ਹੈ ਜੀ ਮਾਰਕ ਰੰਧਾਵਾ। ਬਹੁਤ ਅੱਛੀ, ਬਾਹਲੀ ਬਹੁਤ ਹੀ ਬਾਕਮਾਲ ਉਹਨਾਂ ਐਕਟਿੰਗ ਕੀਤੀ ਆ। ਐਕਸਪ੍ਰੈਸ਼ਨ, ਇੱਕ ਵਿਲਨ ਇੰਨੀ ਖੂਬਸੂਰਤੀ ਨਾਲ ਵੀ ਸਮਾਈਲ ਕਰ ਸਕਦਾ, ਇਹ ਮਾਰਕ ਰੰਧਾਵਾ ਦੇ ਚਿਹਰੇ ਨੂੰ ਉਹਨਾਂ ਦੇ ਐਕਸਪ੍ਰੈਸ਼ਨ ਦੇਖ ਕੇ ਅਹਿਸਾਸ ਹੁੰਦਾ ਹੈ। That is great, ਕਿਉਂਕਿ ਗੁੱਗੂ ਗਿੱਲ, ਦੇਵ ਖਰੌੜ ਇਹ ਆਲਰੇਡੀ ਤੇ Hobby Dhaliwal ਇਹ ਵੱਡੇ ਚਿਹਰੇ ਨੇ ਪੰਜਾਬੀ ਸਿਨੇਮਾ ਦੇ, ਆਲਰੇਡੀ ਇਹ ਐਸਟੈਬਲਿਸ਼ਡ ਨੇ। ਤੇ ਇਹਨਾਂ ਨੂੰ ਦੇਖ ਕੇ, ਇਹਨਾਂ ਨੂੰ ਜਦੋਂ ਪੋਸਟਰ ਤੇ ਦੇਖਦੇ ਆ ਨਾ ਇਹਨਾਂ ਦੇ ਚਿਹਰੇ, ਲਗਭਗ ਫਿਲਮ ਦਾ ਆਈਡੀਆ ਹੋ ਜਾਂਦਾ, ਅੰਦਾਜ਼ਾ ਹੋ ਜਾਂਦਾ ਕਿ ਫਿਲਮ ਕਿਸ ਤਰ੍ਹਾਂ ਦੀ ਹੋਵੇਗੀ। ਔਰ ਕਿਉਂਕਿ ਫਿਲਮ ਇਹ ਡਾਇਰੈਕਟਰ ਦਾ ਇੱਕ ਖਾਸ ਰੋਲ ਹੁੰਦਾ ਹੈ ਫਿਲਮ ਨੂੰ ਨਿਗੁੰਨਣ 'ਚ, ਉਸ ਦੀ ਮੰਜ਼ਿਲ ਤੱਕ ਲੈ ਕੇ ਜਾਣ 'ਚ, ਤੇ ਡਾਇਰੈਕਟਰ ਧੀਰਜ ਰਤਨ ਕੁਮਾਰ ਹੋਰਾਂ ਦੀ ਇਹ ਫਿਲਮ ਜਦ ਦੇਖਦੇ ਹਾਂ ਤਾਂ ਪਤਾ ਲੱਗਦਾ ਕਿ ਡਾਇਰੈਕਟਰ ਨੇ ਕਿਸ ਤਰ੍ਹਾਂ ਸਾਰੀ ਸਟੋਰੀ ਨੂੰ, ਸਾਰੇ ਸੀਕੁਐਂਸ ਨੂੰ ਬੁਣਿਆ ਹੋਇਆ, ਕਿਸ ਤਰ੍ਹਾਂ ਕਹਾਣੀ ਘੁਮਾਈ ਹੈ ਤੇ ਉਹਦੇ ਵਿੱਚ ਕਿਸ ਤਰ੍ਹਾਂ ਆਡੀਅੰਸ ਨੂੰ ਇਨਵੋਲਵ ਕੀਤਾ। ਵੈਸੇ ਇਸ ਮੂਵੀ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਤਾਂ ਡਾਇਰੈਕਟਰ ਧੀਰਜ ਰਤਨ ਕੁਮਾਰ ਹੋਰਾਂ ਦੀ ਡਾਇਰੈਕਸ਼ਨ ਹੈ, ਕਿਸ ਤਰ੍ਹਾਂ ਉਹਨਾਂ ਨੇ ਇਨਵੋਲਵ ਕੀਤਾ ਹੈ ਸਾਰੀ ਆਡੀਅੰਸ ਨੂੰ, ਕਿਸ ਤਰ੍ਹਾਂ ਇੱਕ ਕਿਉਰਿਓਸਿਟੀ ਹੈ ਅੰਦਰ ਜਗਾਈ ਹੈ ਕਿ ਦਰਸ਼ਕ ਇਨਵੋਲਵ ਰਹਿੰਦਾ, ਨਗੁੱਧਿਆ ਰਹਿੰਦਾ ਸਟੋਰੀ ਦੇ ਵਿੱਚ, ਉਹਦੇ ਵਿੱਚ ਜੁੜਿਆ ਰਹਿੰਦਾ, ਉਹਦੇ ਮਨ ਅੰਦਰ ਜਿਗਿਆਸਾ ਹੁੰਦੀ ਹੈ, ਸਵਾਲ ਹੁੰਦਾ ਹੈ ਤੇ ਅਖੀਰ ਤੱਕ ਪਹੁੰਚ ਕੇ ਉਹਦੇ ਮਨ ਵਿੱਚ ਇੱਕ ਹੋਰ ਸਵਾਲ ਆਉਂਦਾ ਬਿਲਕੁਲ ਅਖੀਰ ਤੇ ਆ ਕੇ ਕਿ ਹਾਂ, ਹੁਣ ਇਸ ਤੋਂ ਅੱਗੇ ਕੀ ਹੋਵੇਗਾ, ਯਾਨੀ ਕਿ ਇਸ ਦਾ ਅਗਲਾ ਪਾਰਟ ਵੀ ਆਏਗਾ। ਇਹਦਾ ਮਤਲਬ ਇਹ ਹੈ ਕਿ ਇਸ ਕਹਾਣੀ ਦਾ, ਇਸ ਫਿਲਮ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਆ ਕਿ ਤੁਹਾਨੂੰ ਇਹ ਫਿਲਮ ਤਾਂ ਜ਼ਰੂਰੀ ਆ ਦੇਖਣੀ ਕਿਉਂਕਿ ਇਸ ਦਾ ਸੈਕੰਡ ਪਾਰਟ ਵੀ ਆਏਗਾ, ਕਿਉਂਕਿ ਜੇਕਰ ਤੁਸੀਂ ਸਿਰਫ ਸੈਕੰਡ ਪਾਰਟ ਦੇਖਦੇ ਹੋ ਫਿਰ ਮਿਸਿੰਗ ਹੋ ਜਾਂਦਾ ਕਿ ਫਸਟ ਪਾਰਟ ਵਿੱਚ ਕੀ ਹੋਇਆ ਸੀ। ਇਸ ਕਰਕੇ ਜ਼ਰੂਰੀ ਆ ਕਿ ਇੰਨੀ ਵੱਡੀ, ਇੰਨੀ ਸੋਹਣੀ ਫਿਲਮ ਜਿਹੜੀ ਬਣੀ ਆ, ਬਹੁਤ ਅੱਛੀ ਕਹਾਣੀ ਆ, ਬਹੁਤ ਅੱਛੀ ਸਟਾਰ ਕਾਸਟ ਹੈ। ਇਸ ਦੇ ਪਲੱਸ ਪੁਆਇੰਟ ਦੀ ਗੱਲ ਕਰੀਏ ਤਾਂ ਇੱਕ ਇੱਕ ਕਿਰਦਾਰ ਨੂੰ ਇਮੈਜਿਨ ਕਰਨਾ, ਇੱਕ ਇੱਕ ਐਕਟਰ ਦੀ ਚੋਣ ਕਰਨੀ, ਕਲਾਕਾਰਾਂ ਦੀ ਚੋਣ ਇਸ ਫਿਲਮ ਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਸੀ। ਗੁੱਗੂ ਗਿੱਲ, ਕਿਉਂਕਿ ਕਈ ਦਹਾਕਿਆਂ ਤੋਂ ਗੁੱਗੂ ਗਿੱਲ ਦਾ ਇੱਕ ਖਾਸ ਦਰਸ਼ਕ ਵਰਗ ਹੈ, ਹਰ ਉਮਰ ਦਾ ਦਰਸ਼ਕ ਵਰਗ ਹੈ ਤੇ ਉਹਨਾਂ ਦੀ ਡਾਇਲੌਗ ਡਿਲੀਵਰੀ, ਇੱਕ ਉਹਨਾਂ ਦੀ ਤੋਰ, ਜਿਸ ਤਰ੍ਹਾਂ ਨਾ ਗੁੱਗੂ ਗਿੱਲ ਦੀ ਤੋਰ ਹੈ, ਮਟਕ ਨਾਲ ਤੋਰ ਤੋਰਾ ਉਹਨਾਂ ਦਾ ਚਾਲ ਹੈ, ਉਸੇ ਤਰ੍ਹਾਂ ਇਸ ਫਿਲਮ ਦੀ ਕਹਾਣੀ ਵੀ ਮਟਕ ਨਾਲ ਚੱਲਦੀ ਹੈ ਕਿ ਨਾ ਤਾਂ ਬਹੁਤੀ ਤੇਜ਼ ਹੈ, ਨਾ ਹੀ ਸਟੋਰੀ ਬਹੁਤੀ ਸਲੋ ਹੈ। ਜਿਸ ਤਰ੍ਹਾਂ ਗੁੱਗੂ ਗਿੱਲ ਦਾ ਇੱਕ ਔਰਾ ਹੈ ਨਾ, ਇੱਕ ਚਾਲ ਹੈ, ਹੌਲੀ ਹੌਲੀ ਐਨ ਮੜਕ ਨਾਲ ਤੁਰਨਾ, ਉਸੇ ਤਰ੍ਹਾਂ ਕਹਾਣੀ ਵੀ ਮੜਕ ਨਾਲ ਤੁਰਦੀ ਹੈ। ਔਰ ਇਹ ਆਖੀਏ ਕਿ ਜੇਕਰ ਦੇਵ ਖਰੌੜ ਦੀ ਵੀ ਆਪਾਂ ਚਾਲ ਦੀ ਗੱਲ ਕਰੀਏ, ਉਸ ਦੀ ਵੀ ਜਿਹੜਾ ਤੋਰਾ ਹੈ ਗੁੱਗੂ ਗਿੱਲ ਦੇ ਵਾਂਗ ਹੀ ਹੈ, ਮਤਲਬ ਉਹਦੇ ਵਿੱਚ ਕੋਈ ਬਹੁਤੀ ਕਾਹਲੀ ਨਹੀਂ, ਬਹੁਤਾ ਉਹ ਹੌਲੀ ਵੀ ਨਹੀਂ, ਪਰ ਆਪਣੀ ਇੱਕ ਮਟਕ ਹੈ। ਇਸੇ ਤਰ੍ਹਾਂ ਇਸ ਕਹਾਣੀ ਦੀ, ਇਸ ਫਿਲਮ ਦੀ, ਇਸ ਸਟੋਰੀ ਦੀ ਵੀ ਇੱਕ ਮਟਕ ਹੈ, ਇੱਕ ਅੰਦਾਜ਼ ਹੈ, ਆਪਣੀ ਇੱਕ ਚਾਲ ਹੈ, ਆਪਣੀ ਇੱਕ ਰਫਤਾਰ ਹੈ ਤੇ ਉਹ ਦਰਸ਼ਕ ਨੂੰ ਨਾਲ ਤੋਰ ਕੇ ਰੱਖਦੀ ਹੈ। ਉਹਦੇ ਮਨ ਅੰਦਰ ਵੀ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਆ, ਫਿਰ ਉਹਨਾਂ ਸਵਾਲਾਂ ਦਾ ਜਵਾਬ ਦਿੰਦੀ ਆ। ਕਿਉਂਕਿ ਜਦੋਂ ਫਿਲਮ ਦੇਖਦੇ ਆ ਪਹਿਲਾਂ ਪਹਿਲਾਂ ਅੱਧਾ ਘੰਟਾ ਤਾਂ ਕਿਉਂਕਿ ਸਟੋਰੀ ਕਰੈਕਟਰ ਬਿਲਡ ਕਰਨ ਨੂੰ ਲੱਗ ਜਾਂਦਾ ਉਹਦੇ ਵਿੱਚ, ਪਰ ਅੱਧੇ ਪੌਣੇ ਘੰਟੇ 'ਚ ਗਾਣੇ ਵੀ ਕਈ ਆ ਗਏ ਸੀਗੇ ਤੇ ਉਹਦੇ ਵਿੱਚ ਐਕਸ਼ਨ ਵੀ ਹੋ ਗਿਆ, ਸਸਪੈਂਸ ਵੀ ਹੋ ਗਿਆ, ਡਰਾਮਾ ਵੀ ਚੱਲ ਰਿਹਾ, ਲਗਭਗ ਕਈ ਰੰਗ ਜੇ ਹੋ ਗਏ ਸੀ ਉਹਦੇ ਵਿੱਚ। ਫਿਰ ਇਹ ਸੋਚ ਰਹੇ ਸੀਗੇ ਵੀ ਲਗਭਗ ਐਕਸ਼ਨ ਡਰਾਮਾ ਫਿਲਮ 'ਚ ਆਮ ਚੀਜ਼ਾਂ ਵੀ ਹੁੰਦੀਆਂ ਨੇ, ਫਿਰ ਇਹਦੇ ਵਿੱਚ ਉਹਦੇ ਨਾਲੋਂ ਫਰਕ ਕੀ ਹੋਇਆ? ਕਿਉਂਕਿ ਚਿੱਟੇ ਦੀ ਗੱਲ ਹੁੰਦੀ ਹੈ, ਨਸ਼ੇ ਦੀ ਗੱਲ ਹੁੰਦੀ ਹੈ, ਦੋ ਰਾਈਵਲ ਫੈਮਲੀਜ਼ ਨੇ ਜਿਨ੍ਹਾਂ ਦੀ ਆਪਸ ਵਿੱਚ ਜਿੱਦ ਹੈ, ਦੁਸ਼ਮਣੀ ਹੈ। ਇੱਕ ਪਾਸੇ ਗੁੱਗੂ ਗਿੱਲ ਹੈ ਤੇ ਦੂਸਰੇ ਪਾਸੇ ਧੀਰਜ ਰੰਧਾਵਾ ਤੇ ਉਸ ਦੀ ਵਾਈਫ ਕੁਲ ਸਿੱਧੂ। ਹਾਂਜੀ, ਦੋ ਸਰਦਾਰ ਫੈਮਲੀਆਂ ਨੇ ਤੇ ਆਪਸ ਵਿੱਚ ਜੰਗ ਇਹ ਆ ਕਿ ਮਾਝੇ ਦੀ ਸਰਦਾਰੀ, ਯਾਨੀ ਕਿ ਮਾਝੇ ਤੇ ਰਾਜ ਉਹਨਾਂ ਚੋਂ ਕੌਣ ਕਰੂਗਾ। ਮਾਝੇ ਤੇ ਮਤਲਬ ਉਹ ਇੱਕ ਖਿੱਤੇ ਨੂੰ ਆਪਾਂ ਡਾਇਰੈਕਟਲੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਇਹਦੇ ਸ਼ੁਰੂ ਵਿੱਚ ਡਿਸਕਲੇਮਰ ਵੀ ਆਉਂਦਾ ਹੈ ਕਿ ਇਸ ਕਹਾਣੀ ਦਾ ਜਾਂ ਪਾਤਰਾਂ ਦਾ ਸਿੱਧਾ ਕਿਸੇ ਖਿੱਤੇ ਨਾਲ ਜਾਂ ਲੋਕਾਂ ਨਾਲ ਸੰਬੰਧ ਨਹੀਂ, ਪਰ ਇਹ ਹੈ ਵੀ ਇੱਕ ਇਮੇਜੀਨੇਸ਼ਨ ਹੁੰਦੀ ਹੈ, ਕਲਪਨਾ ਹੁੰਦੀ ਹੈ ਕਿ ਇਸ ਇਲਾਕੇ 'ਚ ਇਹ ਕਹਾਣੀ ਵਾਪਰੀ ਜਾਂ ਹੋਈ ਹੋਵੇਗੀ। ਸੋ ਉਸ ਇਲਾਕੇ ਦਾ, ਮਾਝੇ ਦਾ, ਜੋ ਬਾਰਡਰ ਤੋਂ ਪਾਰ ਦਾ, ਦਰਿਆ ਤੋਂ ਪਾਰ ਦਾ ਬਾਰਡਰ ਤੋਂ ਪਾਰ ਤੋਂ ਜਿਹੜੀ ਨਸ਼ਾ ਤਸਕਰੀ ਹੈ, ਜਿਹਦੇ ਵਿੱਚ ਚਿੱਟਾ, ਅਫੀਮ ਆ ਜਾਂ ਹੋਰ ਤਰ੍ਹਾਂ ਦਾ ਨਸ਼ਾ ਹੈ, ਉਹਦੇ ਵਿੱਚ ਜੁੜੇ ਹੋਏ ਸਮਗਲਰ ਵੱਡੇ ਪਰਿਵਾਰਾਂ ਦੀ ਕਹਾਣੀ ਹੈ। ਤੇ ਹਾਂ, ਪੁਲਿਸ ਤੰਤਰ ਦੇ ਵਿੱਚ ਕਿੰਨੇ ਕੁ ਲੋਕੀ ਅੰਦਰ ਖਾਤੇ ਇਹਦਾ ਹਿੱਸਾ ਬਣ ਜਾਂਦੇ ਨੇ, ਉਹਦੇ ਵੱਲ ਵੀ ਇੱਕ ਇਸ਼ਾਰਾ ਕੀਤਾ ਗਿਆ। Roopi Gill ਐਸ ਐਸ ਪੀ ਦਾ ਕਿਰਦਾਰ ਨਿਭਾਉਂਦੇ ਨੇ, ਬੜਾ ਰੋਬਦਾਰ ਜੱਜ ਦਾ ਕਿਰਦਾਰ ਹੈ। ਉਹਨਾਂ ਦਾ ਜੋ ਬੋਲਣ ਦਾ ਢੰਗ ਹੈ, ਜੋ ਡਾਇਲੈਕਟ ਹੈ, ਉਹ ਬਿਲਕੁਲ ਉਸ ਕਿਰਦਾਰ ਦੇ ਬਿਲਕੁਲ ਨੇੜੇ ਆ। ਇਸ ਕਰਕੇ ਹੂਬਹੂ ਉਹ ਕੋਈ ਇਹ ਨਹੀਂ ਲੱਗਦਾ ਕਿ ਉਹਨਾਂ 'ਚ ਤੇ ਉਹਨਾਂ ਦੇ ਕਰੈਕਟਰ 'ਚ ਕੋਈ ਬਹੁਤਾ ਫਰਕ ਹੈ, ਯਾਨੀ ਕਿ ਬਹੁਤ ਈਜ਼ੀਲੀ ਉਹਨਾਂ ਨੇ ਆਪਣੇ ਕਰੈਕਟਰ ਨੂੰ ਨਿਭਾਇਆ। ਤੇ ਗੁੱਗੂ ਗਿੱਲ ਉਹਨਾਂ ਦਾ ਡਾਇਲੌਗ ਡਿਲੀਵਰੀ ਹੈ, ਕਿਉਂਕਿ ਉਹ ਇੱਕ ਵੱਖਰਾ ਅੰਦਾਜ਼ ਆ, ਵੱਖਰਾ ਔਰਾ ਹੈ। ਤੇ ਉਹਨਾਂ ਦੇ ਨਾਲ ਦੇਵ ਖਰੌੜ, ਉਹ ਕਹਾਣੀ ਨੂੰ ਅੱਗੇ ਲੈ ਕੇ ਚੱਲਦੇ ਨੇ, ਕਿਉਂਕਿ ਦੇਵ ਖਰੌੜ ਇਸ ਫਿਲਮ ਦਾ ਮੇਨ ਹੀਰੋ ਹੈ, ਇਸ ਕਰਕੇ ਹੀਰੋ ਦੇ ਮੋਢਿਆਂ ਤੇ ਜ਼ਿਆਦਾ ਭਾਰ ਹੁੰਦਾ ਹੈ। ਔਰ ਇਹ ਫਿਲਮ ਹੈਰਾਨ ਥੋੜ੍ਹੀ ਜਿਹੀ ਉਦੋਂ ਕਰਦੀ ਹੈ ਜਦੋਂ ਇਹ ਪਤਾ ਲੱਗਦਾ ਦਰਸ਼ਕ ਨੂੰ ਕਿ ਦੇਵ ਖਰੌੜ ਇੱਕ ਨਹੀਂ ਬਲਕਿ ਉਸ ਦਾ ਡਬਲ ਰੋਲ ਹੈ, ਯਾਨੀ ਕਿ ਦੋ ਭਰਾ ਨੇ। ਇੱਕ ਕਹਿ ਦਈਏ ਕਿ ਬਾਹਲੇ ਸਾਊ ਜਿਹੇ ਸੁਭਾਅ ਦਾ ਪੁਲਿਸ ਕਾਂਸਟੇਬਲ ਹੈ ਤੇ ਦੂਸਰਾ ਵਿਗੜਿਆ ਹੋਇਆ ਵੈਲੀ ਹੈ। ਤੇ ਦੋਵੇਂ ਕਿਰਦਾਰ ਜਦੋਂ ਬਰਾਬਰ ਵੀ ਚੱਲਦੇ ਆ, ਦਰਸ਼ਕ ਥੋੜ੍ਹਾ ਜਿਹਾ ਸੋਚਦਾ ਵੀ ਇਹ ਕੀ ਹੋਇਆ ਹੋਵੇਗਾ ਕਿ ਦੋ ਕਰੈਕਟਰਸ ਲਿਆਉਣ ਦੀ ਕੀ ਲੋੜ ਪੈ ਗਈ, ਡਬਲ ਰੋਲ ਦਾ ਕੀ ਮਤਲਬ ਨਿਕਲਿਆ, ਮਨ ਅੰਦਰ ਇਹ ਵੀ ਸਵਾਲ ਹੁੰਦੇ ਆ। ਚਲੋ ਖੈਰ, ਕਹਾਣੀ ਅੱਗੇ ਤੁਰਦੀ ਹੈ ਤੇ ਐਸ ਐਸ ਪੀ ਸਸਪੈਂਡ ਹੁੰਦੀ ਹੈ, ਉਸ ਦਾ ਇੱਕ ਵੱਖਰਾ ਰੀਜ਼ਨ ਹੈ। ਤੇ ਫਿਰ ਇੱਕ ਸਿਆਸਤ ਸ਼ੁਰੂ ਹੁੰਦੀ ਆ। ਹਾਲਾਂਕਿ ਮੈਂ ਪੂਰੀ ਕਹਾਣੀ ਤਾਂ ਤੁਹਾਨੂੰ ਨਹੀਂ ਦੱਸਾਂਗਾ, ਕਿਉਂਕਿ ਜੇਕਰ ਪਹਿਲਾਂ ਹੀ ਤੁਹਾਨੂੰ ਪੂਰੀ ਕਹਾਣੀ ਦੱਸਤੀ ਫਿਰ ਉਹ ਫਿਲਮ ਦੇਖਣ ਦਾ ਟੇਸਟ ਨਹੀਂ ਰਹਿੰਦਾ। ਇਸ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਆਊਟਲਾਈਨ ਜਿਹੀ ਦੇ ਦਿੰਦੇ ਹਾਂ ਕਿ ਇਸ ਵਿੱਚ ਪੋਲੀਟਿਕਸ ਵੀ ਹੈ, ਇਸ ਵਿੱਚ ਆਪਸੀ ਰਿਸ਼ਤਿਆਂ ਦਾ ਨਿੱਘ ਵੀ ਹੈ, ਪਰਿਵਾਰਾਂ ਦਾ, ਇੱਕ ਭਰਾ ਦਾ ਭਰਾ ਦੇ ਨਾਲ ਕਿੰਨਾ ਗੂੜ੍ਹਾ ਪਿਆਰ ਹੋ ਸਕਦਾ ਹੈ, ਉਹ ਫਿਲਮ ਨੂੰ ਦੇਖਣ ਤੋਂ ਬਾਅਦ ਪਤਾ ਲੱਗਦਾ। ਸੱਚੀ ਇੱਕ ਵਾਰ ਤਾਂ ਦੇਵ ਖਰੌੜ ਦੇ ਉਸ ਕਰੈਕਟਰ ਨੂੰ ਫੀਲ ਕਰਕੇ ਨਾ ਅੱਖਾਂ 'ਚ ਹੰਝੂ ਜ਼ਰੂਰ ਆਉਂਦੇ ਨੇ। ਇੱਕ ਪੁੱਤਰ ਦਾ ਆਪਣੀ ਮਾਂ ਨਾਲ ਕਿੰਨਾ ਗਹਿਰਾ ਪਿਆਰ ਹੋ ਸਕਦਾ, ਉਹ ਵੀ ਅੱਖਾਂ 'ਚ ਹੰਝੂ ਲਿਆ ਦਿੰਦਾ ਹੈ। ਇਮੋਸ਼ਨਲ ਹੈ, ਕਾਫੀ ਜਗ੍ਹਾ ਤੇ ਫਿਲਮ ਇਮੋਸ਼ਨ ਕਰਦੀ ਹੈ। ਜੇਕਰ ਕਮੀ ਦੀ ਗੱਲ ਆਖੀਏ, ਇਸ ਵਿੱਚ ਕੋਈ ਕਮੇਡੀ ਨਹੀਂ ਹੈ, ਕੋਈ ਹਲਕੀ ਫੁਲਕੀ ਕੋਈ ਜ਼ਿਆਦਾ ਕਮੇਡੀ ਨਹੀਂ ਹੈ, ਇੱਕ ਤਰ੍ਹਾਂ ਦਾ ਸੀਰੀਅਸ ਮੋਡ ਲੈਂਦੀ ਹੈ, ਸਸਪੈਂਸ ਹੈ, ਐਕਸ਼ਨ ਹੈ, ਡਰਾਮਾ ਹੈ। ਔਰ ਫਿਰ ਸਿਆਸਤ ਵੀ ਕਿਤੇ ਨਾ ਕਿਤੇ ਭਾਰੂ ਹੁੰਦੀ ਹੈ। ਇਲੈਕਸ਼ਨ ਆ ਰਹੀਆਂ ਨੇ ਜੀ, ਤੇ ਦੋਵੇਂ ਪਰਿਵਾਰਾਂ ਦੇ ਵਿੱਚੋਂ ਇਲੈਕਸ਼ਨ ਵਿੱਚ ਪਾਰਟੀਸਪੇਟ ਹੋਣ ਦਾ ਵੀ ਸ਼ੁਰੂ ਕੀਤਾ ਜਾਂਦਾ, ਐਲਾਨ ਕੀਤਾ ਜਾਂਦਾ। ਪਰ ਇਹ ਆਖੀਏ ਕਿ ਇਸ ਕਹਾਣੀ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਲਗਭਗ ਅਖੀਰ ਤੱਕ ਜਿਸ ਤਰ੍ਹਾਂ ਚੱਲਦੀ ਆ, ਜਿਸ ਤਰ੍ਹਾਂ ਦੀ ਕਹਾਣੀ ਪਰਦੇ ਤੇ ਦਿਖਾਈ ਦੇ ਰਹੀ ਹੁੰਦੀ ਆ, ਅਸਲ ਵਿੱਚ ਅਸਲ ਕਹਾਣੀ ਇਹ ਉਹ ਹੁੰਦੀ ਹੀ ਨਹੀਂ।
ਕਿਉਂਕਿ ਇਹ ਫਿਲਮ ਚੱਲਦੇ ਚੱਲਦੇ ਕੁਝ ਇਸ ਤਰ੍ਹਾਂ ਦੇ ਕਲੂ ਦੇ ਜਾਂਦੀ ਆ, ਜਿਹੜਾ ਸਿਆਣਾ ਮੈਚੁਰ ਆਡੀਅੰਸ ਆ ਉਹ ਕਲੂ ਨੂੰ ਫੜਦਾ ਜਾਂਦਾ ਹੈ ਤੇ ਉਹ ਸੋਚ ਰਿਹਾ ਹੁੰਦਾ ਕਿ ਉਹ ਕਲੂਜ਼ ਦਾ ਰਿਪਲਾਈ ਕਿੱਥੇ ਕੁ ਮਿਲੇਗਾ। ਉਹ ਫਿਲਮ ਦੀ ਕਹਾਣੀ ਦੇਵ ਖਰੌੜ ਦੇ ਜ਼ਰੀਏ ਜਾਂ ਫਿਰ ਬੁਣੇ ਗਏ ਪਾਤਰਾਂ ਦੇ ਜ਼ਰੀਏ ਇੰਟਰਵਲ ਤੋਂ ਪਹਿਲਾਂ ਜੋ ਕਹਾਣੀ ਸੀ ਉਹਦੇ ਵਿੱਚੋਂ ਫਿਰ ਉਹ ਕਲੂ ਯਾਦ ਕਰਨੇ ਪੈਂਦੇ ਨੇ। ਯਾਨੀ ਕਿ ਆਪਣੇ ਦਿਮਾਗ 'ਤੇ ਵੀ ਜ਼ੋਰ ਪਾਉਣਾ ਪੈਂਦਾ ਕਿ ਜਦੋਂ ਇੰਨੀ ਆਸਾਨ ਜਿਹੀ ਫਿਲਮ ਲੱਗ ਰਹੀ ਸੀ, ਅਸਲ ਵਿੱਚ ਉਸ ਦੌਰ ਵਿੱਚ ਕੁਝ ਅਜਿਹੇ ਸੀਨ ਆਏ ਨੇ ਜਿਹੜੇ ਓਨੇ ਆਸਾਨ ਨਹੀਂ ਸੀ, ਪਰ ਉਹਨਾਂ ਦੀ ਵੈਲਿਊ ਫਿਲਮ ਦੇ ਨੈਕਸਟ ਪਾਰਟ ਵਿੱਚ ਜਾਂ ਫਿਰ ਆਖੀ ਹਾਫ ਤੋਂ ਬਾਅਦ ਪਤਾ ਲੱਗਦੀ ਹੈ ਕਿ ਠੀਕ ਆ, ਕੁਝ ਸ਼ੰਕੇ ਹੁੰਦੇ ਆ ਜਾਂ ਕੁਝ ਸਵਾਲ ਹੁੰਦੇ ਆ, ਉਹਨਾਂ ਦੇ ਜਵਾਬ ਮਿਲਦੇ ਜਾਂਦੇ ਨੇ। ਯਾਨੀ ਕਿ ਇੱਕ ਇਨਵੋਲਵ ਕਰਨਾ ਆਡੀਅੰਸ ਨੂੰ, ਇੱਕ ਕਹਾਣੀ ਦੇ ਵਿੱਚ ਜੋੜ ਕੇ ਰੱਖਣਾ। ਔਰ ਮੈਂ ਤਾਂ ਇਹ ਆਖਾਂਗਾ ਕਿ ਫਿਲਮ ਜਦੋਂ ਦੇਖਦਾ ਨਾ ਬੰਦਾ, ਫਿਲਮ ਦੇਖਣ ਤੋਂ ਬਾਅਦ ਮਨ 'ਚ ਇਹ ਹੁੰਦਾ, ਅੱਛਾ ਹੁਣ ਇਹਦਾ ਸੈਕੰਡ ਪਾਰਟ ਵੀ ਆਏਗਾ, ਔਰ ਇਹ ਵੀ ਪਤਾ ਹੁੰਦਾ ਕਿ ਸੈਕੰਡ ਪਾਰਟ ਤਾਂ ਇਸ ਤੋਂ ਵੀ ਵੱਧ ਖਤਰਨਾਕ ਹੋਏਗਾ, ਉਸ ਵਿੱਚ ਇਸ ਤੋਂ ਵੀ ਵੱਡੀ ਕਹਾਣੀ ਹੋਏਗੀ। ਔਰ ਇੱਕ ਪਾਸੇ ਗੁੱਗੂ ਗਿੱਲ ਤੇ ਫਿਰ ਦੇਵ ਖਰੌੜ, ਦੋਵੇਂ ਆਹਮੋ ਸਾਹਮਣੇ ਹੋਣਗੇ, ਉਸਤਾਦ ਤੇ ਚੇਲਾ ਕਹਿ ਸਕਦੇ ਹਾਂ, ਪਰ ਦੋਵਾਂ ਦਾ ਇੱਕ ਤਰ੍ਹਾਂ ਦਾ ਕਰੈਕਟਰ ਨੂੰ ਇੱਕ ਦੂਸਰੇ ਦੇ ਬਰਾਬਰ ਬਿਲਡ ਕਰਨ ਲਈ ਇਹ ਕਹਾਣੀ ਆ ਜਿਹੜੀ ਉਹ ਪੂਰੀ ਅਖੀਰ ਤੱਕ ਲੈ ਕੇ ਜਾਂਦੀ ਆ। ਪਰ ਇਹ ਵੀ ਹੈ ਕਿ ਜਦੋਂ ਨਾ ਦਰਸ਼ਕ, ਇਹ ਨਹੀਂ ਹੈਗਾ ਕਿ ਫਿਲਮ ਸਿਨੇਮਾ 'ਚ ਦੇਖੀ ਤੇ ਉਸ ਤੋਂ ਬਾਅਦ ਉੱਥੇ ਛੱਡ ਕੇ ਆ ਗਏ, ਨਹੀਂ, ਇਹ ਫਿਲਮ ਬੰਦੇ ਨੂੰ ਇਨਵੋਲਵ ਕਰਦੀ ਆ, ਉਹਦੇ ਘਰ ਤੱਕ ਜਦ ਤੱਕ ਉਹ ਜਾਂਦਾ ਨਾ, ਕਾਫੀ ਸਮਾਂ ਫਿਲਮ ਦਾ ਅਸਰ ਉਹ 'ਤੇ ਰਹਿੰਦਾ, ਉਹਦੇ ਦਿਮਾਗ 'ਚ ਘੁੰਮਦੀ ਰਹਿੰਦੀ ਆ ਇਹਦੀ ਕਹਾਣੀ, ਔਰ ਇਸ ਦਾ ਕੋਈ ਨਾ ਕੋਈ ਕਰੈਕਟਰ ਹੈ ਜਿਹੜਾ ਉਹ ਵੀ ਦਰਸ਼ਕ ਦੇ ਉੱਪਰ ਹਾਵੀ ਹੁੰਦਾ, ਕਿਉਂਕਿ ਸਿਨੇਮਾ 'ਚ ਜਦੋਂ ਬਾਹਰ ਨਿਕਲਦਾ ਨਾ ਦਰਸ਼ਕ, ਜਾਂ ਤਾਂ ਉਹ ਦੇਵ ਖਰੌੜ ਬਣ ਕੇ ਨਿਕਲਦਾ, ਜਾਂ ਗੁੱਗੂ ਗਿੱਲ ਬਣ ਕੇ ਨਿਕਲਦਾ, ਜਾਂ Hobby Dhaliwal ਬਣ ਕੇ ਨਿਕਲਦਾ, ਜਾਂ ਫਿਰ ਉਹ ਧੀਰਜ ਕੁਮਾਰ ਬਣ ਕੇ ਨਿਕਲਦਾ। ਹਾਂ, ਮਾਰਕ ਰੰਧਾਵਾ ਦੀ ਐਕਟਿੰਗ ਹੈ ਜਿਹੜੀ, ਐਕਸਪ੍ਰੈਸ਼ਨ ਆ, ਸੱਚੀ ਉਹ ਵਾਕਈ ਹੀ ਇੱਕ ਚਾਰਮ ਹੈ ਇਸ ਫਿਲਮ ਦੇ ਵਿੱਚ। ਹਾਲਾਂਕਿ ਉਹ ਨੈਗੇਟਿਵ ਕਿਰਦਾਰ ਹੈ, ਬਟ ਉਹ ਜਿਹੜੀ ਇੱਕ ਵਿਲਨ ਦੀ ਸਮਾਈਲ ਹੈ ਨਾ, ਬਾ ਕਮਾਲ ਹੈ। ਇਸ ਤਰ੍ਹਾਂ ਦੀ ਸਮਾਈਲ ਬਾਲੀਵੁੱਡ 'ਚ ਬਹੁਤ ਪਹਿਲਾਂ ਇੱਕ ਵਿਲਨ ਹੁੰਦੇ ਸਨ ਜੀਵਨ, ਜੀਵਨ ਤੋਂ ਬਾਅਦ ਕਿਤੇ ਸਿਨੇਮਾ ਸਕਰੀਨ ਨੂੰ ਇਸ ਤਰ੍ਹਾਂ ਦਾ ਵਿਲਨ ਮਿਲਿਆ, ਇੰਨਾ ਓਰੀਜਨਲ, ਇੰਨਾ ਤਕੜਾ। ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਗੁੱਗੂ ਗਿੱਲ ਜਾਂ ਫਿਰ Hobby Dhaliwal ਤੇ ਧੀਰਜ ਕੁਮਾਰ ਇਹ ਆਲਰੇਡੀ ਐਸਟੈਬਲਿਸ਼ਡ ਨੇ, ਆਲਰੇਡੀ ਇਹਨਾਂ ਦੇ ਨਾਮ ਇੰਡਸਟਰੀ 'ਚ ਹੈਗੇ ਆ, ਇਹਨਾਂ ਨੇ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ ਵੀ ਬਹੁਤ ਵੱਡੀ ਫਿਲਮ ਹੈ, ਕਿਉਂਕਿ ਉਹਨਾਂ ਨੂੰ ਦੇਖਣ 'ਤੇ ਹੀ ਅੰਦਾਜ਼ਾ ਹੋ ਜਾਂਦਾ ਕਿ ਇਹ ਫਿਲਮ ਜਾਂ ਇਹ ਸੀਕੁਐਂਸ ਕਿੱਧਰ ਨੂੰ ਜਾਏਗਾ। ਬਟ ਮਾਰਕ ਰੰਧਾਵਾ ਆਪਣੇ ਆਪ ਵਿੱਚ ਇੱਕ ਵੱਖਰੀ ਆਇਡੈਂਟੀਟੀ ਜ਼ਰੂਰ ਬਣਾਉਣ 'ਚ ਕਾਮਯਾਬ ਹੋਏ ਨੇ। ਕਿਉਂਕਿ ਮਿਊਜ਼ਿਕ ਦੀ ਗੱਲ ਕਰੀਏ ਇਸ ਫਿਲਮ ਦੇ, ਵੈਸੇ ਤਾਂ ਇਸ ਤਰ੍ਹਾਂ ਦੀਆਂ ਫਿਲਮਾਂ 'ਚ ਜ਼ਿਆਦਾ ਮਿਊਜ਼ਿਕ ਦੀ ਨਹੀਂ ਕੋਈ ਗੈਪ ਨਹੀਂ ਹੁੰਦਾ, ਇੰਨੀ ਲੋੜ ਨਹੀਂ ਹੁੰਦੀ, ਪਰ ਫਿਰ ਵੀ ਇਸ ਵਿੱਚ ਗਾਣੇ ਹੈਗੇ ਆ, ਚੰਗੇ ਗਾਣੇ ਆ, ਤੇ ਕਿਤੇ ਕਿਤੇ ਇਹ ਵੀ ਲੱਗਦਾ ਕਿ ਇੱਕ ਦੋ ਗਾਣੇ ਸ਼ਾਇਦ ਇਸ ਵਿੱਚ ਇੱਕ ਜਾਂ ਦੋ ਗਾਣੇ ਕਿਤੇ ਜ਼ਿਆਦਾ ਹੋ ਗਏ ਲੱਗਦੇ ਨੇ।
ਜਿਹੜੇ ਸੈਕੰਡ ਹਾਫ 'ਚ, ਪਰ ਉਹ ਫੀਲ ਨਹੀਂ ਹੁੰਦੇ ਕਿਉਂਕਿ ਕਹਾਣੀ 'ਚ, ਇਮੋਸ਼ਨ 'ਚ ਉਹਨਾਂ ਗਾਣਿਆਂ ਦੀ, ਉਹਨਾਂ ਬੋਲਾਂ ਦੀ ਲੋੜ ਸੀ। ਕਿਤੇ ਨਾ ਕਿਤੇ ਕਹਾਣੀ ਸੈਡ ਵੀ ਹੁੰਦੀ ਹੈ, ਵਿਛੋੜਾ ਵੀ ਹੁੰਦਾ, ਪਰ ਇੰਨਾ ਕੁ ਜ਼ਰੂਰ ਹੈ ਵੀ ਯਾਰ ਤੁਹਾਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ। ਜਿੰਨੇ ਵੀ ਦਰਸ਼ਕ ਹੈ ਨਾ, ਜਿਹਦਾ ਟੇਸਟ ਵੈਬ ਸੀਰੀਜ਼ ਦੇਖਣ ਦਾ ਵੀ ਹੈ, ਕ੍ਰਾਈਮ ਥ੍ਰਿਲਰ ਮੂਵੀਜ਼ ਦੇਖਣ ਦਾ ਵੀ ਹੈ, ਹਾਲੀਵੁੱਡ ਦੀਆਂ ਜਾਂ ਬਾਲੀਵੁੱਡ ਦੀਆਂ, ਪੰਜਾਬੀ ਸਿਨੇਮਾ 'ਚ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੇਖਣ ਦਾ ਜਿਨ੍ਹਾਂ ਦਾ ਟੇਸਟ ਹੈ, ਉਹਨਾਂ ਨੂੰ ਬਹੁਤ ਅੱਛੀ ਲੱਗੇਗੀ, ਬੜੀ ਪਸੰਦ ਆਏਗੀ। ਤੇ ਇਹਦੇ ਨਾਲ ਨਾਲ ਹਰ ਦਰਸ਼ਕ ਹੈ ਜਿਹੜਾ, ਹਰ ਦਰਸ਼ਕ ਮੀਨਜ਼ ਜਿਹੜੇ ਕਿ ਸਾਰੀਆਂ ਫਿਲਮਾਂ ਦੇਖਦੇ ਆ, ਔਰ ਕਮੇਡੀ ਠੀਕ ਆ, ਕਮੇਡੀ ਫਿਲਮਾਂ ਦਾ ਇੱਕ ਅਲੱਗ ਦਰਸ਼ਕ ਵਰਗ ਹੁੰਦਾ ਤੇ ਕੁਝ ਇਤਿਹਾਸਕ ਪਾਤਰਾਂ ਨੂੰ ਲੈ ਕੇ ਫਿਲਮਾਂ ਬਣਦੀਆਂ ਨੇ, ਉਹਨਾਂ ਦਾ ਵੀ ਦਰਸ਼ਕ ਵਰਗ ਹੁੰਦਾ। ਪਰ ਇਹ ਫਿਲਮ ਵੀ ਐਸੀ ਹੈ ਜਿਹੜੀ ਕਿ ਲਗਭਗ ਸਾਰੇ ਦਰਸ਼ਕਾਂ ਲਈ ਆ। ਜਦੋਂ ਦੇਖੋਗੇ ਤਾਂ ਤੁਹਾਨੂੰ ਦੇਖਣ ਤੋਂ ਬਾਅਦ, ਜਦ ਫਿਲਮ ਖਤਮ ਹੋਣ ਤੋਂ ਬਾਅਦ ਬਾਹਰ ਆਉਂਗੇ ਨਾ, ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਕਹੀ ਗਈ ਗੱਲ ਦਾ ਕੀ ਮਤਲਬ ਹੁੰਦਾ। ਤੁਸੀਂ ਆਪਣੇ ਆਪ ਨੂੰ ਫੀਲ ਹੀ ਨਹੀਂ ਕਰੋਗੇ ਯਾਰ ਮੈਂ ਬਾਹਰ ਆ ਗਿਆ। ਤੁਹਾਡਾ ਧਿਆਨ, ਤੁਹਾਡਾ ਮਨ ਕਹਾਣੀ 'ਚ ਹੀ ਵੜਿਆ ਰਹੂਗਾ, ਸਿਨੇਮਾ 'ਚ ਹੀ ਵੜਿਆ ਰਹੂਗਾ। ਤੇ ਗੱਲ ਜ਼ਰੂਰ ਆਖਾਂਗੇ ਕਿ ਇੱਕ ਵਾਰ ਜ਼ਰੂਰ ਦੇਖਣੀ ਚਾਹੀਦੀ ਆ, ਕਿਉਂਕਿ ਇਸ ਫਿਲਮ ਦਾ ਸੈਕੰਡ ਪਾਰਟ ਵੀ ਆਉਣਾ ਤੇ ਇਸ ਕਰਕੇ ਇਹ ਮਿਸ ਨਹੀਂ ਕਰਨੀ ਚਾਹੀਦੀ। ਵਧੀਆ ਸਮੇਂ ਤੇ ਇੱਕ ਅੱਛੀ ਫਿਲਮ ਬਣੀ ਹੈ ਤੇ ਉਮੀਦ ਹੈ ਦਰਸ਼ਕਾਂ ਦਾ ਭਰਪੂਰ ਪਿਆਰ ਮਿਲੂਗਾ। ਔਰ ਇੱਕ ਵਾਰ ਫਿਰ Hobby Dhaliwal ਸਾਹਿਬ, ਉਹਨਾਂ ਦਾ ਚਿਹਰਾ ਤਾਂ ਕਿਆ ਬਾਤ ਹੈ ਜੀ, ਕਿਉਂਕਿ ਸਕਰੀਨ ਤੇ ਜਦੋਂ ਆਉਂਦੇ ਆ ਨਾ, ਅਟਰੈਕਸ਼ਨ ਹੈ ਪੂਰੀ ਸਕਰੀਨ ਤੇ ਉਹਨਾਂ ਦਾ ਦਬਦਬਾ ਹੁੰਦਾ। ਇਸੇ ਤਰ੍ਹਾਂ ਗੁੱਗੂ ਗਿੱਲ ਤੇ ਇਸੇ ਤਰ੍ਹਾਂ ਦੇਵ ਖਰੌੜ, ਹੁਣ ਇਹ ਤਿੰਨੇ ਹੀ ਚਿਹਰੇ ਨੇ, ਐਕਸਪੈਕਟਡ ਤਾਂ ਇਹ ਤਿੰਨੇ ਹੀ ਨੇ, ਬਾਕੀ ਨਵੇਂ ਚਿਹਰੇ ਵੀ ਕਿਹੜੇ ਐਡ ਹੋਣਗੇ ਇਸ ਦੇ ਸੈਕੰਡ ਪਾਰਟ ਦੀ ਕਹਿ ਦਈਏ ਨੀਂਹ ਨੇ, ਉਹਦੇ ਵਿੱਚ ਇਹ ਤਿੰਨ ਤਾਂ ਹੈਗੇ ਹੀ ਹੈਗੇ ਨੇ। ਔਰ ਉਮੀਦ ਹੈ ਕਿ ਸੈਕੰਡ ਪਾਰਟ ਵੀ ਜਲਦੀ ਆਏਗਾ, ਪਰ ਉਦੋਂ ਤੱਕ ਆਹ ਚੀਜ਼ ਦੇਖਣੀ ਬੜੀ ਜ਼ਰੂਰੀ ਆ। ਬੜੀ ਕਾਇਮ, ਬੜੀ ਵਧੀਆ, ਬੜੀ ਘੈਂਟ ਮੂਵੀ ਆ, ਇੱਕ ਵਾਰ ਜ਼ਰੂਰ ਦੇਖੋ, ਦੇਖ ਕੇ ਅਹਿਸਾਸ ਹੋਊਗਾ ਕਿ ਆਪਾਂ ਇੱਕ ਚੰਗੀ ਫਿਲਮ ਦੇਖੀ ਆ। All the best Majhail film the sorry team ਨੂੰ, ਡਾਇਰੈਕਟਰ ਧੀਰਜ ਰਤਨ ਕੁਮਾਰ ਜੀ ਨੂੰ ਬਹੁਤ ਬਹੁਤ thanks, ਸਾਰਿਆਂ ਦਾ ਸ਼ੁਕਰੀਆ ਇੰਨੀ ਸੋਹਣੀ ਪਿਆਰੀ ਫਿਲਮ ਬਣਾਉਣ ਦੇ ਲਈ। ਧੰਨਵਾਦ, ਫਿਰ ਮਿਲਦੇ ਹਾਂ ਜੀ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।